Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਪੈਰਾ ਰਚਨਾ ਕਰਾਂਗੇ ਸਰਕਸ। Now let's start. Circus ਮਨੋਰੰਜਨ ਦਾ ਅਤੇ ਜੰਗਲੀ ਜਾਨਵਰਾਂ ਬਾਰੇ ਵਾਕਫੀ ਵਧਾਉਣ ਦਾ ਵਧੀਆ ਸਾਧਨ ਹੈ। ਯਾਨੀ ਕਿ ਸਰਕਸ ਤੇ ਇੱਕ ਇੰਟਰਟੇਨਮੈਂਟ ਦਾ ਤਾਂ ਸਾਧਨ ਹੈ, ਨਾਲ ਨਾਲ ਇਹ ਜੰਗਲੀ ਜਾਨਵਰਾਂ ਬਾਰੇ ਵੀ ਸਾਨੂੰ ਜਾਣਕਾਰੀ ਦਿੰਦਾ। ਇਹ ਉਹਨਾਂ ਵੱਡਿਆਂ ਵਾਸਤੇ ਲਾਹੇਵੰਦ, ਯਾਨੀ ਕਿ ਇਹ ਵੱਡੇ ਲੋਕਾਂ ਵਾਸਤੇ ਲਾਹੇਵੰਦ, ਲਾਭਦਾਇਕ ਨਹੀਂ ਹੈ ਤੇ ਮਨੋਰੰਜਕ ਨਹੀਂ ਜਿੰਨਾ ਬੱਚਿਆਂ ਵਾਸਤੇ ਹੁੰਦਾ ਹੈ। ਯਾਨੀ ਕਿ ਜਿਹੜੀ ਸਰਕਸ ਹੈ, ਇਹ ਵੱਡਿਆਂ ਵਾਸਤੇ ਇੰਨੀ ਮਨੋਰੰਜਨ ਜਾਂ ਲਾਭਦਾਇਕ ਨਹੀਂ ਜਿੰਨੇ ਕਿ ਬੱਚਿਆਂ ਵਾਸਤੇ ਹੁੰਦੀ ਹੈ। ਬੱਚਿਆਂ ਲਈ ਸਰਕਸ ਵਿੱਚ ਸਭ ਤੋਂ ਵੱਧ ਖਿੱਚ ਦਾ ਕੇਂਦਰ ਸਰਕਸ ਵਿਚਲੇ ਤਰ੍ਹਾਂ ਤਰ੍ਹਾਂ ਦੇ ਜਾਨਵਰ ਹੁੰਦੇ ਹਨ, ਜੋ ਬੱਚਿਆਂ ਨੂੰ ਇੰਨੀ ਨੇੜਿਓਂ ਪਹਿਲਾਂ ਕਦੇ ਦੇਖੇ ਨਹੀਂ ਹੁੰਦੇ। ਜਿਹੜੇ ਜਾਨਵਰ, ਜਿਵੇਂ ਸ਼ੇਰ ਦੀ ਵੀ ਉਹ ਸਰਕਸ 'ਚ ਆਈਟਮ ਕਰਵਾਉਂਦੇ ਆ ਅਤੇ ਬੱਚੇ ਉਹਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਆ। ਉਹਨਾਂ ਨੇ ਸਾਹਮਣੇ ਦੇਖਦੇ ਆ, ਉਹ ਰੀਅਲ 'ਚ ਉਹਨਾਂ ਨੇ ਅੱਗੇ ਦੇਖੇ ਨਹੀਂ ਹੁੰਦੇ। ਸਰਕਸ 'ਚ ਆ ਕੇ ਉਹ ਰੀਅਲ 'ਚ ਸ਼ੇਰ ਵਗੈਰਾ ਦੇਖਦੇ ਆ, ਹਾਥੀ ਦੇਖਦੇ ਆ ਅਤੇ ਉਹ ਬਹੁਤ ਜ਼ਿਆਦਾ ਖੁਸ਼ ਹੁੰਦੇ ਆ। ਉਹਨਾਂ ਵਾਸਤੇ ਇਹ ਵੀ ਹੈਰਾਨੀ ਵੱਲ ਗੱਲ ਹੁੰਦੀ ਹੈ ਕਿ ਜੇਕਰ ਕਿ ਜਾਨਵਰ ਵੀ ਮਨੁੱਖ ਦੀ ਆਵਾਜ਼ ਅਤੇ ਇਸ਼ਾਰਿਆਂ ਨੂੰ ਸਮਝਦੇ ਹਨ। ਯਾਨੀ ਕਿ ਜਿਹੜੇ ਐਲੀਫੈਂਟ ਜਾਂ ਸ਼ੇਰ ਉੱਥੇ ਕਰਤੱਵ ਦਿਖਾਉਂਦੇ ਆ, ਜਿਵੇਂ ਆਦਮੀ ਕਹੇਗਾ ਕਿ ਉਹਨੂੰ ਕਹੇਗਾ ਕਿ ਉਹ ਗੋਲ ਕਤਾਰੇ ਵਿੱਚੋਂ ਨਿਕਲ, ਅਤੇ ਉਹ ਨਿਕਲ ਕੇ ਦਿਖਾਉਂਦਾ ਉਹਨਾਂ ਨੂੰ, ਅਤੇ ਬੱਚੇ ਹੈਰਾਨ ਹੁੰਦੇ ਆ ਕਿ ਜਿਹੜਾ ਜਾਨਵਰ ਹੈ ਉਹ ਮਨੁੱਖ ਦੀ ਆਵਾਜ਼ 'ਤੇ ਕਿਵੇਂ ਉਹਨਾਂ ਨੂੰ ਸਮਝਦਾ ਅਤੇ ਉਹ ਕੁਝ ਕਰਦੇ ਹਨ ਜੋ ਉਹਨਾਂ ਨੂੰ ਮਾਲਕ ਕਹਿੰਦਾ ਹੈ, ਖਾਸ ਕਰਕੇ ਹਾਥੀਆਂ ਵਰ ਵਰਗੇ ਤਗੜੇ ਅਤੇ ਸ਼ੇਰ ਚੀਤੇ ਵਰਗੇ ਖੂੰਖਾਰ ਜਾਨਵਰਾਂ ਦਾ। ਸਰਕਸ ਵਿਚਲੇ ਜੋਕਰ ਹਾਸੇ ਦਾ ਕੇਂਦਰ ਹੁੰਦੇ ਹਨ। ਉਹ ਅਜਿਹੀਆਂ ਸ਼ਰਾਰਤਾਂ, ਮਖੌਲ ਅਤੇ ਹਰਕਤਾਂ ਕਰਦੇ ਹਨ ਜਿਹੜੇ ਗੰਭੀਰ ਤੋਂ ਗੰਭੀਰ ਵਿਅਕਤੀਆਂ ਨੂੰ ਵੀ ਹਸਾ ਦਿੰਦੇ ਹਨ। ਠੀਕ ਹੈ। ਕਈ ਵਾਰ ਉਹ ਜ਼ਿੰਦਗੀ ਦੀ ਘਟੀਆ ਕਦਰਾਂ ਕੀਮਤਾਂ ਉੱਤੇ ਡੂੰਘਾ ਵਿਅੰਗ ਵੀ ਕਰਦੇ ਹਨ। ਯਾਨੀ ਕਿ ਕੋਈ ਇਹੋ ਜਿਹਾ ਟੋਪਿਕ ਚੁੱਕਦੇ ਆ ਜਿਨ੍ਹਾਂ ਨੂੰ ਉਹ ਵਧੀਆ ਤਰੀਕੇ ਨਾਲ ਪੇਸ਼ ਕਰਦੇ ਅਤੇ ਉਹਨਾਂ 'ਤੇ ਵਿਅੰਗ ਖਿੱਚਦੇ ਹਨ। ਸਰਕਸ ਵਿੱਚ ਵਿਖਾਈ ਜਾਣ ਵਾਲੀ ਜਿਮਨਾਸਟਿਕ ਮਨੁੱਖ ਦੇ ਜਿਸਮਾਨੀ ਕਮਾਲ ਦੀ ਵਧੀਆ ਮਿਸਾਲ ਹੁੰਦੀ ਹੈ, ਜੋ ਦੇਖਣ ਵਾਲਿਆਂ ਨੂੰ ਆਪਣੇ ਜਿਸਮਾਂ ਨੂੰ ਲਚਕਦਾਰ ਅਤੇ ਖੂਬਸੂਰਤ ਬਣਾਉਣ ਦੀ ਪ੍ਰੇਰਨਾ ਦਿੰਦੇ ਹਨ। ਸਰਕਸ ਵਿੱਚ ਤਗੜੇ ਸਰੀਰ ਵਾਲੇ ਭਾਰ ਚੁੱਕਣ ਵਾਲੇ ਅਤੇ ਪਹਿਲਵਾਨ ਵੀ ਚੰਗਾ ਪ੍ਰਦਰਸ਼ਨ ਕਰਦੇ ਹਨ। ਸਰਕਸ ਆਮ ਨਾ ਹੋਣ ਕਰਕੇ ਇਸ ਨੂੰ ਦੇਖਣ ਦਾ ਚਾਅ ਹਮੇਸ਼ਾ ਹੀ ਲੋਕਾਂ ਵਿੱਚ ਹੁੰਦਾ ਹੈ। ਠੀਕ ਹੈ, ਇੰਪੋਰਟੈਂਟ ਹੈ ਪੈਰਾ ਰਚਨਾ ਸਰਕਸ।